ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਇੱਕ ਛੋਟੀ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਹੈ? ਜਿਹੜੇ ਵੀਰਾਂ ਨੇ ਅਗੇਤੇ ਕੱਦੂ ਲਾਏ ਹੋਏ ਨੇ, ਬੇਲਾਂ ਬਿਲਕੁਲ ਤਿਆਰ ਨੇ, ਕਾਗਜ਼ ਦੇ ਨਾਲ ਲੱਗੀਆਂ ਪਈਆਂ ਨੇ। ਦੇਖੋ ਜੀ, ਫੁੱਲ ਚੱਕ ਰੱਖੇ ਨੇ। ਜਿਹੜੇ ਸੈਂਟਰ ਦੇ ਵਿੱਚ ਕੱਖ ਨੇ, ਜਾਂ ਤਾਂ ਹੱਥਾਂ ਨਾਲ ਪਟਾ ਦਿੱਤੇ ਜਾਣ ਜਾਂ ਫਿਰ ਪੈਰਾਕੋਟ ਦਵਾਈ ਛਿੜਕਿਆ ਦਿੱਤੀ ਜਾਵੇ। ਉਸ ਤੋਂ ਬਾਅਦ ਕੀ ਹੈ, ਕਈ ਜ਼ਿਮੀਂਦਾਰ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਕਾਗਜ਼ ਚੱਕ ਦਈਏ ਜਾਂ ਜਿਵੇਂ ਆਪਾਂ ਕਹਿ ਦਈਏ ਵੀ ਲੋ ਟਰਨ ਰੱਖਿਆ ਜਾਵੇ ਜਾਂ ਕਦੋਂ ਚੱਕਿਆ ਜਾਵੇ। ਇਹ ਬਾਈ ਜੀ, ਇਹਦੇ ਬਾਰੇ ਮੈਂ ਤੁਹਾਨੂੰ ਕੋਈ ਪ੍ਰੋਪਰ ਜਾਣਕਾਰੀ ਨਹੀਂ ਦੇ ਸਕਦਾ। ਇਹਦੇ ਵਿੱਚ ਕੀ ਹੈ ਨਾ, ਇਹ ਮੌਸਮ ਦੇ ਹਿਸਾਬ ਨਾਲ ਕਾਗਜ਼ ਰੱਖਿਆ ਜਾਂਦਾ ਤੇ ਮੌਸਮ ਦੇ ਹਿਸਾਬ ਨਾਲ ਹੀ ਉਤਾਰਿਆ ਜਾਂਦਾ। ਇਹ ਕੀ ਚੱਕਰ ਹੈਗਾ? ਚੱਕਰ ਇਹ ਹੈਗਾ, ਜੇਕਰ ਕੋਰਾ ਪੈ ਗਿਆ ਤਾਂ ਆਪਣਾ ਕਾਫੀ ਨੁਕਸਾਨ ਹੋ ਜਾਣਾ। ਆਪਾਂ ਕੋਰੇ ਦੇ ਕਾਰਨ ਹੀ ਵੀ ਕੋਰਾ ਨਾ ਆਪਣੀਆਂ ਬੇਲਾਂ ਨੂੰ ਖਰਾਬ ਕਰੇ, ਇਸੇ ਕਰਕੇ ਆਪਾਂ ਇਸ ਨੂੰ ਲੋ ਟਰਨ ਕੀਤਾ। ਕਿੰਨਾ ਖਰਚਾ ਕੀਤਾ, ਪਹਿਲਾਂ ਮਲਚਿੰਗ ਕੀਤੀ ਆ, ਫੇਰ ਆਪਾਂ ਇਸ ਦੇ ਉੱਤੇ ਲੋ ਟਰਨ ਕੀਤਾ। ਦੇਖੋ ਬਾਈ ਨੇ ਤਾਂ ਡ੍ਰਿਪ ਵੀ ਲਾਇਆ, ਕਾਫੀ ਬਹੁਤ ਖਰਚੇ ਕੀਤੇ ਨੇ। ਜਾਣੀ ਮੈਂ ਤੁਹਾਨੂੰ ਇਹ ਸੁਝਾਅ ਕਦੇ ਨਹੀਂ ਦਿੰਦਾ ਵੀ ਇਸ ਦਾ ਅੱਜ ਪੰਦਰਾਂ ਪੱਚੀ ਜਨਵਰੀ ਆ ਵੀ ਇਸ ਦਾ ਆਪਾਂ ਕਾਗਜ਼ ਉਤਾਰ ਦਈਏ। ਨਹੀਂ, ਹਜੇ ਆਪਣਾ ਉਤਾਰਨ ਦਾ ਕੋਈ ਮਤਲਬ ਨਹੀਂ ਕਾਗਜ਼। ਦੇਖੋ ਜੀ, ਬੇਲਾਂ ਤਾਂ ਪਰ ਕਾਗਜ਼ ਨੂੰ ਚੱਕ ਕੇ ਆਪਣੇ ਆਪ ਬਾਹਰ ਆ ਰਹੀਆਂ ਨੇ। ਮੈਂ ਤੁਹਾਨੂੰ ਦਿਖਾਉਣਾ। ਦੇਖੋ ਜੀ, ਬੇਲਾਂ ਆਪਣੇ ਆਪ ਆ ਰਹੀਆਂ ਨੇ ਕਾਗਜ਼ ਨੂੰ ਚੱਕ ਕੇ। ਤੇ ਬਾਕੀ ਤੁਸੀਂ ਫਰੂਟ ਦੀ ਗੱਲ ਕਰਦੇ ਹੋ ਤਾਂ ਫਰੂਟ ਵੀ ਦੇਖੋ, ਫਲ ਵੀ ਦੇਖੋ, ਫਰੂਟ ਪੂਰਾ ਚੱਕ ਚੁੱਕਿਆ ਲਿਆ। ਅੱਜ ਪੱਚੀ ਜਨਵਰੀ ਆ। ਦੇਖੋ ਜੀ, ਅੱਗੇ ਕਿਸਮਤ ਦੇ ਸੌਦੇ ਨੇ ਜੀ, ਮੰਡੀ ਦੇ ਵਿੱਚ ਕਿਵੇਂ ਦੇ ਭਾਅ ਆਉਂਦੇ ਨੇ, ਕੀ ਰੇਟ ਤੋਂ ਆਪਣੀ ਸਟਾਰਟਿੰਗ ਹੁੰਦੀ ਹੈ। ਤੁਸੀਂ ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ ਵੀ ਇਹ ਕਿੰਨੇ ਦਿਨਾਂ 'ਚ ਮੰਡੀ ਦੇ ਵਿੱਚ ਜਾਣਾ ਸਟਾਰਟ ਹੋ ਜਾਊਗਾ। ਅਸੀਂ ਤੁਹਾਨੂੰ ਦੱਸਾਂਗੇ ਵੀ ਪਹਿਲੇ ਦਿਨ ਇੱਕ ਕਿੱਲੇ ਦੀ ਕਿੰਨੀ ਤੁੜਾਈ ਹੋਈ ਆ। ਦੇਖੋ ਜੀ, ਬੇਲਾਂ ਬਿਲਕੁਲ ਨਾਲ ਲੱਗ ਰਹੀਆਂ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇਕਰ ਤੁਹਾਡੀਆਂ ਵੀ ਐਵੇਂ ਬੇਲਾਂ ਨਾਲ ਲੱਗ ਰਹੀਆਂ ਨੇ ਤਾਂ ਤੁਹਾਨੂੰ ਫਰੂਟ ਵੀ ਤੋੜਨਾ ਪੈ ਗਿਆ ਤਾਂ ਕੱਦੂ ਨੂੰ ਤੋੜ ਕੇ ਵੀ ਤੁਸੀਂ ਦੁਬਾਰਾ ਫੇਰ ਲੋ ਟਰਨ ਕਰ ਦਿਓ, ਯਾਨੀ ਲੋ ਟਰਨ ਦੇ ਅੰਦਰੋਂ ਹੀ ਤੋੜ ਲਓ। ਜੇਕਰ ਤੁਸੀਂ ਇਸ ਨੂੰ ਮੰਨ ਕੇ ਚੱਲੋ ਵੀ ਲੋ ਟਰਨ ਨੂੰ ਉਤਾਰ ਦਿਓ ਤਾਂ ਤੁਹਾਡਾ ਨੁਕਸਾਨ ਕੋਰਾ ਕਰ ਸਕਦਾ, ਕੋਰੇ ਦਾ ਕੋਈ ਪਤਾ ਨਹੀਂ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਪੈਰਾਕੋਟ ਦਵਾਈ ਛਿੜਕ ਕੇ ਨਦੀਨਾਂ ਨੂੰ ਕੰਟਰੋਲ ਕੀਤਾ ਗਿਆ ਜੀ। ਦੇਖੋ ਜੀ, ਨਦੀਨ ਬਿਲਕੁਲ ਸੁੱਕੇ ਹੋਏ ਨੇ। ਦੇਖੋ ਜੀ, ਜਿਵੇਂ ਵਿੱਚ ਵਿੱਚ ਜ਼ਿਮੀਂਦਾਰ ਕਹਿ ਦਿੰਦੇ ਨੇ, ਤੁਹਾਨੂੰ ਇੱਕ ਹੋਰ ਵੀ ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ। ਦੇਖੋ, ਬਾਈ ਨੇ ਬਥੇਰੀ ਬਚਾਈ ਆ, ਪਰ ਇਧਰ ਮੂਲੀ ਲਾਈ ਹੋਈ ਆ, ਮੂਲੀ ਲਾਈ ਹੋਈ ਆ, ਯਾਨੀ ਤੁਸੀਂ ਮੰਨ ਕੇ ਚੱਲੋ ਵੀ ਆਹ ਵੱਟ ਆ ਗਈ। ਦੇਖੋ, ਆਹ ਵੱਟ ਆ ਗਈ, ਆਹ ਵੱਟ ਤੋਂ ਖਾਲ ਦੀ ਅਗਲੀ ਵੱਟ, ਇਹਦੇ ਉੱਤੇ ਵੀ ਪੈਰਾਕੋਟ ਪਈ ਹੋਈ ਆ। ਦੇਖੋ ਜੀ, ਇਸ ਦੇ ਪੱਤੇ ਇਸੇ ਕਰਕੇ ਮੱਚੇ ਨੇ, ਪਰ ਇਹ ਹਵਾ ਬਹੁਤ ਦੂਰ ਤੱਕ ਦਵਾਈ ਨੂੰ ਖਿੱਚ ਕੇ ਲੈ ਜਾਂਦੀ ਹੈ। ਤੁਸੀਂ ਜਦੋਂ ਵੀ ਕਦੇ ਸਪਰੇਅ ਕਰਨੀ ਹੈ ਤਾਂ ਪੂਰੇ ਧਿਆਨ ਨਾਲ ਕਰਨੀ ਹੈ। ਦੇਖੋ, ਇਹ ਮੂਲੀ ਦੇ ਉੱਤੇ ਨੁਕਸਾਨ ਹੋਇਆ ਹੋਇਆ। ਇਸ ਤਰ੍ਹਾਂ ਕਈ ਜਗ੍ਹਾ ਤੋਂ ਬੇਲਾਂ ਬਾਹਰ ਵੀ ਆ ਰਹੀਆਂ ਨੇ, ਪਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਹਜੇ ਲੋ ਟਰਨ ਉਤਾਰਨ ਬਾਰੇ ਨਾ ਸੋਚੋ। ਅਸੀਂ ਤੁਹਾਨੂੰ ਦੇਖੋ, ਅਸੀਂ ਮੌਸਮ ਦੇਖ ਕੇ ਦੱਸਾਂਗੇ, ਅਸੀਂ ਤੁਹਾਨੂੰ ਦੱਸ ਦੇਵਾਂਗੇ ਵੀ ਕਦੋਂ ਉਤਾਰਨਾ। ਕਈ ਵੀਰਾਂ ਦੇ ਫੋਨ ਆਏ ਨੇ ਵੀ ਕਦੋਂ ਕਾਗਜ਼ ਉਤਾਰਨਾ। ਹਾਂ ਠੀਕ ਹੈ, ਜੇ ਤੁਸੀਂ ਕੋਈ ਸਪਰੇਅ ਵਗੈਰਾ ਕਰਨੀ ਹੈ ਉਤਾਰ ਕੇ ਜਾਂ ਤੜਾਈ ਕਰਨੀ ਹੈ, ਉਦੋਂ ਬਾਅਦ ਦੁਬਾਰਾ ਫੇਰ ਕਾਗਜ਼ ਦੇ ਦਿਓ, ਇਹ ਹੋ ਸਕਦਾ, ਪਰ ਤੁਸੀਂ ਪੱਕੇ ਤੌਰ ਤੇ ਨਹੀਂ ਹਜੇ ਕਾਗਜ਼ ਉਤਾਰ ਸਕਦੇ। ਮੈਂ ਤੁਹਾਨੂੰ ਇਸ ਚੀਜ਼ ਦੀ ਸਿਫਾਰਸ਼ ਨਹੀਂ ਕਰਦਾ, ਕਿਉਂਕਿ ਤੁਹਾਡਾ ਬਹੁਤ ਹੱਕ ਹਲਾਲ ਦੀ ਕਮਾਈ ਹੈ, ਜਿਵੇਂ ਆਪਾਂ ਕਹਿ ਦਈਏ, ਬਹੁਤ ਮਿਹਨਤ ਕੀਤੀ ਹੋਈ ਆ, ਬਹੁਤ ਖਰਚਾ ਕੀਤਾ ਹੋਇਆ। ਤੁਸੀਂ ਇਹ ਕੰਮ ਨਾ ਹਜੇ ਕਰੋ, ਹਜੇ ਕਾਗਜ਼ ਉਤਾਰਨ ਵਾਲੀ ਗੱਲ ਤੇ ਨਾ ਆਓ। ਦੇਖੋ ਜੀ, ਬੇਲਾਂ ਬਿਲਕੁਲ ਕਾਗਜ਼ ਦੇ ਨਾਲ ਲੱਗ ਚੁੱਕੀਆਂ ਨੇ। ਦੇਖੋ ਜੀ, ਫਲਾਵਰਿੰਗ ਵੀ ਬਹੁਤ ਜ਼ਿਆਦੇ ਆ। ਬਾਕੀ ਅੱਗੇ ਤੁਹਾਨੂੰ ਅਸੀਂ ਦੱਸਾਂਗੇ ਵੀ ਕਦੋਂ ਤੋੜਿਆ, ਕਿੰਨਾ ਤੋੜਿਆ, ਕਿਹੜੀ ਮੰਡੀ ਦੇ ਵਿੱਚ ਵੇਚਿਆ, ਕੀ ਰੇਟ ਚੱਲਦੇ ਨੇ। ਅਸੀਂ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਰਹਾਂਗੇ ਕੱਦੂਆਂ ਬਾਰੇ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਕਿਸਾਨ ਵੀਰਾਂ ਦੇ ਵਿੱਚ। ਦੇਖੋ ਜੀ, ਦੇਖੋ ਜੀ, ਕੱਦੂ ਵੀ ਬਾਹਰੋਂ ਹੀ ਦਿਖਣ ਲੱਗ ਗਏ। ਦੇਖੋ ਜੀ, ਇੱਕ ਫੁੱਲ ਤਾਂ ਸਾਰੇ ਨਹੀਂ ਚੱਕ ਰੱਖੇ ਨੇ ਬਹੁਤ ਜੀ। ਦੇਖੋ ਜੀ, ਦੇਖੋ ਜੀ, ਦੋ ਤਿੰਨ, ਦੇਖੋ ਜੀ, ਦੇਖੋ ਜੀ, ਦੇਖੋ ਜੀ, ਤਿਆਰ ਆ। ਇਹ ਪੋਜੀਸ਼ਨ ਆ ਜੀ ਸਾਡੇ ਵੀਰ ਦੀਆਂ ਬੇਲਾਂ ਦੀ, ਤੇ ਅਸੀਂ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।
ਵਿੱਚ ਵਿੱਚ ਵੀਰਾਂ ਦੀ ਕਮੈਂਟ ਆਉਣਗੇ, ਉਹ ਪੁੱਛਣਗੇ ਵੀ ਕਿਹੜੀ ਵੈਰਾਈਟੀ ਹੈ। ਇਹ ਗੋਲਡਨ ਦੀ ਵੈਰਾਈਟੀ ਹੈ, ਅਸੀਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਦੇਖੋ ਜੀ, ਇੰਨਾ ਕੁਝ ਕਹਿੰਦਾ ਹੋਇਆ ਜੀ, ਖਿਮਾ ਦਾ ਜਾਚਕ ਆਂ ਜੇ ਕੁਝ ਗਲਤ ਬੋਲ ਗਿਆ, ਮਾਫ ਕਰਨਾ। ਧੰਨਵਾਦ ਜੀ।